ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸਿੱਖ ਕੌਮ ਦੇ ਮਹਾਨ ਜਰਨੈਲ, ਜਿਸ ਦੇ ਰਾਜ ਦੀ ਗੱਲ ਦੁਨੀਆ ਕਰਦੀ ਹੋਵੇ, ਤੇ ਅਸੀਂ ਬੜੇ ਪ੍ਰਾਊਡ ਨਾਲ ਚੀਕਾਂ ਮਾਰੀਏ ਸਟੇਜਾਂ ਤੇ ਖਲੋ ਕੇ ਵੀ ਸ਼ੇਰੇ ਪੰਜਾਬ ਦੇ ਵਾਰਸ, ਤੇ ਸ਼ੇਰੇ ਪੰਜਾਬ ਵੀ ਕਿਤੇ ਵੇਖ ਕੇ ਸਾਨੂੰ ਲਾਹਨਤਾਂ ਪਾਉਂਦੇ ਹੋਣਗੇ। ਆਹ ਹਾਲਾਤ ਜੇ ਸ਼ੇਰੇ ਪੰਜਾਬ ਦੀ ਯਾਦਗਾਰ ਦੇ। ਆਹ ਤੁਸੀਂ ਦੇਖੋ, ਮੱਛਰ, ਗੰਦਗੀ, ਮਰੇ ਹੋਏ ਜਾਨਵਰ, ਵਿੱਚ ਸ਼ਰਾਬ ਦੀਆਂ ਬੋਤਲਾਂ, ਸਿਗਰਟਾਂ ਦੀਆਂ ਡੱਬੀਆਂ, ਇੰਨਾ ਕੁ ਗੰਦ ਇਹਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੂਗਾ ਵੀ ਇਹ ਪਾਣੀ ਸਾਰਾ ਕਾਲਾ ਹੋ ਗਿਆ। ਦੋ ਤਲਾਅ ਨੇ, ਇੱਕ ਇੱਧਰ, ਇੱਕ ਪਰਲੇ ਬੰਨੇ। ਔਰ ਇਹਦੇ ਅੰਦਰ ਸਮਰ ਪੈਲਸ ਦੇ ਉਹ ਸਿੰਘਾਸਨ ਪਿਆ ਜਿਹੜਾ ਇੰਗਲੈਂਡ ਦੇ ਵਿੱਚ ਉਹਦੀ ਕਾਪੀ ਆ, ਜਿਹਨੂੰ ਅਸੀਂ ਲਿਓਨ ਦੀ ਗੱਲ ਕਰਦੇ ਹਾਂ, ਉਹੀ ਕੋਹੇਨੂਰ ਦੀ ਕਾਪੀ ਪਈ ਆ। ਔਰ ਕਰੋੜਾਂ ਰੁਪਈਆਂ ਦੇ ਸਟੈਚੂ ਆ ਮਹਾਰਾਜਾ ਰਣਜੀਤ ਸਿੰਘ ਦੇ, ਹਰੀ ਸਿੰਘ ਨਲੂਏ ਦੇ ਔਰ ਮਹਾਰਾਣੀ ਜਿੰਦ ਕੌਰ ਦੇ। ਅੰਦਰ ਬਹੁਤ ਸੋਹਣੀਆਂ ਵਿਰਾਸਤਾਂ ਨੇ। ਔਰ ਟਿਕਟ ਲੱਗਦੀ ਅੰਦਰ ਜਦੋਂ ਜਾਈਦਾ, ਤੇ ਜਿਹੜੀ ਟਿਕਟ ਲੱਗਦੀ ਆ ਤੇ ਉਹ ਫੋਟੋਆਂ ਅੰਦਰੋਂ ਖਿੱਚਣ ਦੀਆਂ ਜਿੱਥੇ, ਤੇ ਇੱਥੇ ਦੀਆਂ ਫੋਟੋਆਂ ਜਦੋਂ ਖਿੱਚਦੇ ਹੋਣਗੇ ਤੇ ਉਹ ਸਹੀ ਕਹਿੰਦੇ ਹੋਣਗੇ ਵੀ ਇੰਗਲੈਂਡ 'ਚ ਸਿੰਘਾਸਨ ਪਿਆ ਇਹਨਾਂ ਦਾ, ਜੇ ਕਿਤੇ ਇਹ ਇੱਥੇ ਹੁਣ ਨਹੀਂ ਵਿਰਾਸਤਾਂ ਸਾਂਭ ਸਕਦੇ ਆਪਣੀਆਂ ਤੇ ਇਹਨਾਂ ਨੇ ਉਹ ਸਿੰਘਾਸਨ ਕਿੱਥੋਂ ਸਾਂਭ ਲੈਣਾ। ਤੇ ਜਿਹਦਾ ਰਾਜ ਭਾਗ ਐਡਾ ਵੱਡਾ, ਜਿਹਦੀ ਬਦੌਲਤ ਅਸੀਂ ਮਾਣ ਨਾਲ ਕਹਿੰਦੇ ਵੀ ਅਸੀਂ ਸ਼ੇਰੇ ਪੰਜਾਬ ਦੇ ਵਾਰਸ ਹਾਂ, ਐਡੀਆਂ ਐਡੀਆਂ ਫੋਟੋਆਂ ਮਗਰ ਲਾਈਆਂ ਤੇ ਡਰਾਮੇ ਕਰਦੇ ਆ ਚੀਕਾਂ ਮਾਰ ਮਾਰ ਕੇ, ਤੇ ਅੱਜ ਉਹੀ ਸ਼ੇਰੇ ਪੰਜਾਬ ਸਾਨੂੰ ਲਾਹਨਤਾਂ ਪਾਉਂਦਾ ਹੋਊ ਕਿ ਲਾਹਨਤੀਓ, ਤੁਸੀਂ ਤੇ ਰਾਜ ਭਾਗ ਐਡਾ ਵੱਡਾ ਦਿੱਤਾ ਤੁਹਾਨੂੰ ਮੈਂ, ਤੁਸੀਂ ਸਾਂਭ ਨਹੀਂ ਸਕੇ। ਬੇਸ਼ਰਮ ਹੋ ਜਾਂਦੇ ਆ। ਇੱਕ ਹੁੰਦਾ ਨਾ ਬੇਸ਼ਰਮ, ਬੇਇੱਜ਼ਤੀ ਪ੍ਰੂਫ ਆ ਇਹ ਬੰਦੇ। ਇੱਕ ਮਤਲਬ ਸਾਨੂੰ ਜੈਕਟ ਮਿਲਦੀ ਆ ਬੁਲਟ ਪ੍ਰੂਫ, ਇਹ ਬੇਇੱਜ਼ਤੀ ਪ੍ਰੂਫ ਨੇ। ਇਹ ਐਡੇ ਲਾਹਨਤੀ ਨੇ, ਇਹਨਾਂ ਨੂੰ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ, ਪਤਾ ਨਹੀਂ ਬੇਸ਼ਰਮਾਂ ਨੂੰ ਰਾਤ ਨੂੰ ਨੀਂਦ ਕਿੱਦਾਂ ਆਉਂਦੀ ਆ। ਇਹ ਤੁਸੀਂ ਯਾਦ ਰੱਖਿਓ, ਅੱਜ ਤੁਹਾਡੇ ਕੈਮਰੇ ਤੇ ਕਹਿਣ ਡਿਆ, ਪਰਮਾਤਮਾ ਰਹਿਰਾਸ ਦਾ ਵੇਲਾ, ਜਿੱਦਣ ਕਿਸੇ ਚੰਗੀ ਜਗ੍ਹਾ ਤੇ ਆ ਗਿਆ ਤੇ ਇਤਿਹਾਸ ਲਿਖ ਕੇ ਜਾਊਂਗਾ, ਯਾਦ ਰੱਖਿਓ। ਮੈਨੂੰ ਜਿੱਥੇ ਮਰਜ਼ੀ ਬਾਂਹ ਫੜ ਲਿਓ, ਪਰ ਇਹ ਜਿਹੜੀਆਂ ਚੀਜ਼ਾਂ ਅੱਜ ਮੈਂ ਫੇਸ ਕਰ ਰਿਹਾ, ਇਹ ਹੋਣ ਨਹੀਂ ਦਊਂਗਾ ਆਉਣ ਵਾਲੇ ਸਮੇਂ 'ਚ।
ਪੰਜਾਬ ਵਿੱਚ ਜੇਕਰ ਕਿਸੇ ਮਹਾਰਾਜਾ ਦਾ ਰਾਜ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਨੇ। ਲੇਕਿਨ ਮਹਾਰਾਜਾ ਰਣਜੀਤ ਸਿੰਘ ਵੱਲੋਂ ਬਣਾਈ ਗਈਆਂ ਵਿਰਾਸਤਾਂ ਦੇ ਹਾਲਾਤ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਵੇਖ ਕੇ ਸ਼ਾਇਦ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨੀਂਦ ਖੁੱਲ੍ਹ ਜਾਵੇ।
ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮਰ ਪੈਲਸ ਜਿਹੜਾ ਸੀਗਾ ਉਹ ਬਣਾਇਆ ਗਿਆ ਸੀ ਔਰ ਬਹੁਤ ਅਜੀਜ਼ ਸਮਰ ਪੈਲਸ ਸੀਗਾ ਉਹਨਾਂ ਦਾ, ਔਰ ਉਹਨਾਂ ਵੱਲੋਂ ਆਪਣੀਆਂ ਬਹੁਤ ਸਾਰੀਆਂ ਕੀਮਤੀਆਂ ਚੀਜ਼ਾਂ ਜਿਹੜੀਆਂ ਸੀ ਇਸ ਸਮਰ ਪੈਲਸ ਵਿੱਚ ਰੱਖੀਆਂ ਗਈਆਂ ਸਨ। ਤੁਹਾਨੂੰ ਇੱਕ ਵਾਰ ਤਸਵੀਰ ਜ਼ਰੂਰ ਸਮਰ ਪੈਲਸ ਦੀ ਦਿਖਾਵਾਂਗੇ, ਜਿਸ ਵਿੱਚ ਦੇ ਬਾਹਰ ਜੋ ਤਲਾਅ ਬਣੇ ਨੇ ਉਸ ਦੇ ਹਾਲਾਤ ਕੀ ਨੇ। ਸ਼ਾਇਦ ਇਹ ਹਾਲਾਤ ਵੇਖ ਕੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਅਤੇ ਅੰਮ੍ਰਿਤਸਰ ਦੇ ਵਿਧਾਇਕਾਂ ਦੀ ਨੀਂਦ ਖੁੱਲ੍ਹ ਜਾਵੇ। ਇਹ ਉਹੀ ਤਲਾਅ ਆ ਜਿਸ ਤਲਾਅ ਦੀ ਮੈਂ ਗੱਲ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸ਼ਾਇਦ ਕਿਸੇ ਸਮੇਂ ਇਸ ਵਿੱਚ ਮੱਛੀਆਂ ਪਲਦੀਆਂ ਹੋਣ, ਲੇਕਿਨ ਹੁਣ ਮੱਛੀਆਂ ਦੀ ਜਗ੍ਹਾ ਤੇ ਮੱਛਰ ਪਲਦੇ ਹੋਏ ਨਜ਼ਰ ਆ ਰਹੇ ਨੇ। ਜਗ੍ਹਾ ਜਗ੍ਹਾ ਤੇ ਗੰਦਗੀ ਨਜ਼ਰ ਆ ਰਹੀ ਹੈ, ਸ਼ਰਾਬ ਦੀਆਂ ਬੋਤਲਾਂ ਨਜ਼ਰ ਆ ਰਹੀਆਂ ਨੇ, ਹੋ ਸਕਦਾ ਹੈ ਕਿ ਕੋਈ ਮਰਿਆ ਜਾਨਵਰ ਵੀ ਵਿੱਚ ਨਜ਼ਰ ਆਉਂਦਾ ਹੋਵੇ। ਲੇਕਿਨ ਇਸ ਵਿਰਾਸਤ ਨੂੰ ਵੇਖਣ ਵਾਸਤੇ ਜਿੱਥੇ ਦੂਰ ਦੁਰਾਡਿਆਂ ਤੋਂ, ਵਿਦੇਸ਼ਾਂ ਤੋਂ ਲੋਕ ਇੱਥੇ ਪਹੁੰਚਦੇ ਨੇ, ਉੱਥੇ ਹੀ ਇਸ ਹਾਲਾਤ ਨੂੰ ਵੇਖਦੇ ਹੋਏ ਅੰਮ੍ਰਿਤਸਰ ਦੇ ਲੋਕ ਕਾਫੀ ਪਰੇਸ਼ਾਨ ਨੇ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਸਮਾਜ ਸੇਵੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੱਲੋਂ ਇਹ ਵੀਡੀਓ ਪਾਈ ਗਈ ਸੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਜੇਕਰ ਉਹਨਾਂ ਵੱਲੋਂ ਇਹ ਸਫਾਈ ਨਹੀਂ ਕਰਵਾਈ ਜਾਂਦੀ ਤਾਂ ਉਹ ਖੁਦ ਇਹ ਬੀੜਾ ਚੁੱਕਦੇ ਨੇ ਕਿ ਇਸ ਦੀ ਸਫਾਈ ਜਿਹੜੀ ਆ ਉਹ ਕਰਵਾਈ ਜਾ ਸਕੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਦੇਣ ਜੋ ਪੰਜਾਬੀਆਂ ਲਈ ਆ ਉਹ ਕਦੀ ਕੋਈ ਭੁੱਲ ਨਹੀਂ ਸਕਦਾ। ਹਾਲਾਂਕਿ ਇਸ ਉਹ ਸਮਰ ਪੈਲਸ ਦੀਆਂ ਤਸਵੀਰਾਂ ਨੇ, ਸ਼ਾਇਦ ਲੋਕ ਕਾਫੀ ਹੈਰਾਨ ਪਰੇਸ਼ਾਨ ਹੁੰਦੇ ਹੋਣ। ਸੋਨੂ ਜੰਡਿਆਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੋਨੂ ਜੀ, ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਉਂਦੇ ਨੇ? ਕਿਉਂਕਿ ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲਸ ਹੈ ਜੋ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਅਜੀਜ਼ ਸੀਗਾ ਔਰ ਵਿਧਾਨ ਸਭਾ ਔਰ ਲੋਕ ਸਭਾ ਦੇ ਵਿੱਚ ਵੀ ਇਸ ਦੀਆਂ ਆਵਾਜ਼ ਜਿਹੜੀਆਂ ਗੂੰਜ ਰਹੀ ਆ ਉਹ ਨਜ਼ਰ ਆਈ ਹੈ।
ਬਿਲਕੁਲ ਜੀ, ਬਿਲਕੁਲ ਭਾਜੀ, ਸੱਚ ਕਹਿ ਰਹੇ ਹੋ ਤੁਸੀਂ। ਵਾਕਿਆ ਹੀ ਇਹ ਸਮਰ ਪੈਲਸ ਉਹੀ ਸਮਰ ਪੈਲਸ ਆ ਜਿਸ ਦੀ ਆਵਾਜ਼ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੂੰਜਦੀ ਸੀ ਔਰ ਗੁਰਜੀਤ ਸਿੰਘ ਔਜਲਾ ਜੋ ਇੱਥੋਂ ਦੇ ਐਮਪੀ ਆ, ਉਹਨਾਂ ਨੇ ਇਸ ਦੀ ਆਵਾਜ਼ ਰੱਖੀ ਸੀ ਕਿ ਇੱਕ ਕੰਪਨੀ ਬਾਗ ਸਮਰ ਪੈਲਸ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਔਰ ਮੀਨਾਕਸ਼ੀ ਲੇਖੀ ਜੀ ਨੇ ਕਿਹਾ ਸੀ ਕਿ ਅਸੀਂ ਉੱਥੇ ਵਿਜ਼ਿਟ ਕਰਕੇ ਹਰ ਕੰਮ ਜਿਹੜਾ ਵਾ ਕਰਾਵਾਂਗੇ। ਬਹੁਤ ਸਾਰੇ ਕੰਮ ਹੋ ਰਹੇ ਸੀ, ਵਿੱਚ ਰੁਕ ਗਏ ਸੀ। ਪਰ ਅੱਜ ਇੱਥੋਂ ਦੇ ਹਾਲਾਤ ਜੇ ਤੁਸੀਂ ਦੇਖੋ ਤੇ ਮੈਨੂੰ ਖੁਦ ਨੂੰ ਸ਼ਰਮ ਆਉਂਦੀ ਆ ਕਿ ਮੈਂ ਉਹ ਸਮਾਰਟ ਸਿਟੀ ਦੇ ਵਿੱਚ ਖਲੋਤਾ, ਗੁਰੂ ਰਾਮਦਾਸ ਦੀ ਨਗਰੀ 'ਚ ਖਲੋਤਾ ਔਰ ਇੱਕ ਸਿਆਸੀ ਪਾਰਟੀਆਂ ਨਾਲ ਵੀ ਤਾਲੁਕ ਰੱਖਦਾ, ਪਰ ਮੈਨੂੰ ਖੁਦ ਨੂੰ ਸ਼ਰਮ ਇਸ ਗੱਲ ਦੀ ਆਉਂਦੀ ਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸਿੱਖ ਕੌਮ ਦੇ ਮਹਾਨ ਜਰਨੈਲ, ਜਿਸ ਦੇ ਰਾਜ ਦੀ ਗੱਲ ਦੁਨੀਆ ਕਰਦੀ ਹੋਵੇ ਤੇ ਅਸੀਂ ਬੜੇ ਪ੍ਰਾਊਡ ਨਾਲ ਚੀਕਾਂ ਮਾਰੀਏ ਸਟੇਜਾਂ ਤੇ ਖਲੋ ਕੇ ਵੀ ਸ਼ੇਰੇ ਪੰਜਾਬ ਦੇ ਵਾਰਸ, ਤੇ ਸ਼ੇਰੇ ਪੰਜਾਬ ਵੀ ਕਿਤੇ ਵੇਖ ਕੇ ਸਾਨੂੰ ਲਾਹਨਤਾਂ ਪਾਉਂਦੇ ਹੋਣਗੇ। ਆਹ ਹਾਲਾਤ ਜੇ ਸ਼ੇਰੇ ਪੰਜਾਬ ਦੀ ਯਾਦਗਾਰ ਦੇ ਆ। ਤੁਸੀਂ ਦੇਖੋ, ਮੱਛਰ, ਗੰਦਗੀ, ਮਰੇ ਹੋਏ ਜਾਨਵਰ ਵਿੱਚ, ਸ਼ਰਾਬ ਦੀਆਂ ਬੋਤਲਾਂ, ਸਿਗਰਟਾਂ ਦੀਆਂ ਡੱਬੀਆਂ, ਇੰਨਾ ਕੁ ਗੰਦ ਇਹਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੂਗਾ ਵੀ ਇਹ ਪਾਣੀ ਸਾਰਾ ਕਾਲਾ ਹੋ ਗਿਆ। ਦੋ ਤਲਾਅ ਨੇ, ਇੱਕ ਇੱਧਰ, ਇੱਕ ਪਰਲੇ ਬੰਨੇ। ਔਰ ਇਹਦੇ ਅੰਦਰ ਸਮਰ ਪੈਲਸ ਦੇ ਉਹ ਸਿੰਘਾਸਨ ਪਿਆ ਜਿਹੜਾ ਇੰਗਲੈਂਡ ਦੇ ਵਿੱਚ ਉਹਦੀ ਕਾਪੀ ਆ, ਜਿਹਨੂੰ ਅਸੀਂ ਲਿਓਨ ਦੀ ਗੱਲ ਕਰਦੇ ਹਾਂ, ਉਹੀ ਕੋਹੇਨੂਰ ਦੀ ਕਾਪੀ ਪਈ ਆ। ਔਰ ਕਰੋੜਾਂ ਰੁਪਈਆਂ ਦੇ ਸਟੈਚੂ ਆ ਮਹਾਰਾਜਾ ਰਣਜੀਤ ਸਿੰਘ ਦੇ, ਹਰੀ ਸਿੰਘ ਨਲੂਏ ਦੇ ਔਰ ਮਹਾਰਾਣੀ ਜਿੰਦ ਕੌਰ ਦੇ। ਅੰਦਰ ਬਹੁਤ ਸੋਹਣੀਆਂ ਵਿਰਾਸਤਾਂ ਨੇ, ਜਦੋਂ ਕਿਤੇ ਦੇਖੋਗੇ ਤੇ ਮਨ ਖੁਸ਼ ਹੋ ਜੂ, ਪਰ ਜੇ ਬਾਹਰ ਦੇ ਹਾਲਾਤ ਵੇਖੀਏ ਤੇ ਦੁੱਖ ਲੱਗਦਾ ਹੈ। ਫੋਰਨ ਤੋਂ ਗੋਰੇ ਘੁੰਮਣ ਆਉਂਦੇ ਨੇ ਇੱਥੇ, ਔਰ ਟਿਕਟ ਲੱਗਦੀ ਅੰਦਰ ਜਦੋਂ ਜਾਈਦਾ, ਤੇ ਜਿਹੜੀ ਟਿਕਟ ਲੱਗਦੀ ਆ ਤੇ ਉਹ ਫੋਟੋਆਂ ਅੰਦਰੋਂ ਖਿੱਚਣ ਦੀਆਂ ਜਿੱਥੇ, ਤੇ ਇੱਥੇ ਦੀਆਂ ਫੋਟੋਆਂ ਜਦੋਂ ਖਿੱਚਦੇ ਹੋਣਗੇ ਤੇ ਉਹ ਸਹੀ ਕਹਿੰਦੇ ਹੋਣਗੇ ਵੀ ਇੰਗਲੈਂਡ 'ਚ ਸਿੰਘਾਸਨ ਪਿਆ ਇਹਨਾਂ ਦਾ, ਜੇ ਕਿਤੇ ਇਹ ਇੱਥੇ ਹੁਣ ਨਹੀਂ ਵਿਰਾਸਤਾਂ ਸਾਂਭ ਸਕਦੇ ਆਪਣੀਆਂ ਤੇ ਇਹਨਾਂ ਨੇ ਉਹ ਸਿੰਘਾਸਨ ਕਿੱਥੋਂ ਸਾਂਭ ਲੈਣਾ। ਆਹ ਹਾਲਾਤ ਜੇ ਸਾਡੀਆਂ ਯਾਦਗਾਰਾਂ ਦੇ, ਸਾਰਾ ਸ਼ਹਿਰ ਇੱਥੇ ਸੈਰ ਕਰਨ ਆਉਂਦਾ, ਪਰ ਦੁੱਖ ਦੀ ਗੱਲ ਕਦੀ ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ। ਜੇ ਕਿਸੇ ਨੂੰ ਮਤਲਬ ਜੇ ਕੋਈ ਤੰਦਰੁਸਤ ਕਹਿੰਦਾ ਨਾ, ਉਹ ਤੰਦਰੁਸਤ ਆ, ਤੇ 5 ਮਿੰਟ ਇੱਥੇ ਖਲੋਵੇ ਤੇ ਪਤਾ ਲੱਗ ਜੂ ਉਹਨੂੰ ਜਦੋਂ ਡੇਂਗੂ ਹੋ ਗਿਆ। ਐਡਾ ਐਡਾ ਜ਼ਹਿਰੀਲਾ ਮੱਛਰ ਆ ਇੱਥੇ ਤੇ ਘਾਹ ਇੱਥੇ 5-5 ਫੁੱਟ ਆ। ਨਸ਼ੇੜੀ ਆਸ਼ਿਕ ਤੁਹਾਨੂੰ ਅਕਸਰ ਮਿਲਣਗੇ, ਕੋਈ ਕਿਸੇ ਨੁੱਕਰ 'ਚ ਵੜਿਆ ਹੋਊ, ਕੋਈ ਕਿਸੇ 'ਚ, ਤੇ ਐਦਾਂ ਹੀ ਤੁਹਾਨੂੰ ਕੋਈ ਟੀਕਾ ਲਾਉਂਦਾ, ਕੋਈ ਸਮੈਕ ਪੀਂਦਾ, ਕੋਈ ਸ਼ਰਾਬ ਪੀਂਦਾ, ਕੋਈ ਜੂਆ ਖੇਡਦਾ ਇੱਥੇ ਵੀ ਦਿਖੂਗਾ। ਤੇ ਜੇ ਤੁਸੀਂ ਇਸ ਤੋਂ ਵੀ ਜ਼ਿਆਦਾ ਆਪਣੇ ਆਪ ਨੂੰ ਤਕਲੀਫ ਦੇਣੀ ਆ ਤੇ ਇੱਕ ਨੁੱਕਰ ਦੇ ਵਿੱਚ ਸ਼ੇਰੇ ਪੰਜਾਬ ਦੀ ਯਾਦਗਾਰ ਬਣੀ, ਉੱਥੇ ਉਹਨਾਂ ਦਾ ਸਟੈਚੂ ਆ ਜਿਹੜਾ ਡਿੱਗਣ ਦੀ ਕਗਾਰ ਤੇ ਆ, ਤਰੇੜਾਂ ਆ ਗਈਆਂ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ ਲਾਹਨਤੀਆਂ ਨੂੰ। ਇਹਨਾਂ ਦੇ ਘਰ ਦੇ ਬਾਹਰ ਕਿਤੇ ਵੇਖਿਓ, ਪ੍ਰਸ਼ਾਸਨ ਦੇ ਅਧਿਕਾਰੀ ਏਸੀ ਕਮਰਿਆਂ 'ਚ ਬਹਿ ਕੇ ਚੱਲ ਜਾਂਦੇ ਆ, ਸਰਕਾਰੀ ਖਰਚਿਆਂ ਤੇ ਤੁਹਾਡੇ ਟੈਕਸ ਤੇ ਐਸ਼ਾਂ ਕਰਦੇ ਨੇ। ਜਾ ਕੇ ਵੇਖਿਓ ਕਿਤੇ ਇੰਨੀ ਮਿੱਟੀ ਨਹੀਂ ਨਜ਼ਰ ਆਊ। ਤੇ ਜਿਹਦਾ ਰਾਜ ਭਾਗ ਐਡਾ ਵੱਡਾ, ਜਿਹਦੀ ਬਦੌਲਤ ਅਸੀਂ ਮਾਣ ਨਾਲ ਕਹਿੰਦੇ ਵੀ ਅਸੀਂ ਸ਼ੇਰੇ ਪੰਜਾਬ ਦੇ ਵਾਰਸ ਆਂ, ਐਡੀਆਂ ਐਡੀਆਂ ਫੋਟੋਆਂ ਮਗਰ ਲਾਈਆਂ ਤੇ ਡਰਾਮੇ ਕਰਦੇ ਆ ਚੀਕਾਂ ਮਾਰ ਮਾਰ ਕੇ, ਤੇ ਅੱਜ ਉਹੀ ਸ਼ੇਰੇ ਪੰਜਾਬ ਸਾਨੂੰ ਲਾਹਨਤਾਂ ਪਾਉਂਦਾ ਹੋਊ ਕਿ ਲਾਹਨਤੀਓ, ਤੁਸੀਂ ਤੇ ਰਾਜ ਭਾਗ ਐਡਾ ਵੱਡਾ ਦਿੱਤਾ ਤੁਹਾਨੂੰ ਮੈਂ, ਤੁਸੀਂ ਸਾਂਭ ਨਹੀਂ ਸਕੇ। ਤੇ ਵਾਕਿਆ ਹੀ ਅੱਜ ਮੈਨੂੰ ਵੀ ਸ਼ਰਮ ਆਉਂਦੀ ਆ ਵੀ ਇਹ ਲੋਕਾਂ ਨੂੰ ਮੈਂ ਕੀ ਕਵਾਂ ਕਿ ਆਹ ਹਾਲਾਤ ਬਣਾ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ, ਕੀ ਇਹਨਾਂ ਕੋਲ 10 ਬੰਦੇ ਵੀ ਨਹੀਂ ਹੈਗੇ ਵੀ ਇਹ ਸਫਾਈ ਕਰਨ? ਇਹ ਲਿਖ ਕੇ ਦੇ ਦੇਣ ਮੈਨੂੰ, ਇੰਨੇ ਜੋਗੇ ਨਹੀਂ ਹੈਗੇ। ਤੇ ਭਾਜੀ ਮੇਰੇ ਕੋਲ ਜੋ ਕੁਝ ਵੀ ਆ, ਚਾਹੇ ਮੈਂ ਜਿੱਥੋਂ ਮਰਜ਼ੀ ਪੈਸੇ ਲਿਆਵਾਂ, ਇੱਥੇ ਆਲੇ ਦੁਆਲੇ ਤੁਹਾਨੂੰ ਕਿਤੇ ਇੱਕ ਮੱਖੀ ਵੀ ਨਜ਼ਰ ਨਹੀਂ ਆਊਗੀ।
ਲੇਕਿਨ ਤੁਸੀਂ ਸ਼ਰਮਸਾਰ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਨਹੀਂ ਕਿ ਵਿਧਾਇਕਾਂ ਦਾ ਵੀ ਕੰਮ ਬਣਦਾ ਹੈ? ਠੀਕ ਹੈ, ਮੈਂਬਰ ਪਾਰਲੀਮੈਂਟ ਨੇ ਰੌਲਾ ਪਾ ਦਿੱਤਾ, ਕੀ ਲੱਗਦਾ ਨਹੀਂ ਵਿਧਾਇਕਾਂ ਦਾ ਵੀ ਫਰਜ਼ ਬਣਦਾ ਸੀਗਾ ਕਿ ਇੱਥੇ ਆ ਜਾਂਦੇ? ਕੁੰਵਰ ਵਿਜੇ ਪ੍ਰਤਾਪ ਸਿੰਘ 100 ਵਾਰ ਇੱਥੋਂ ਲੰਘਦੇ ਨੇ, ਕੀ ਲੱਗਦਾ ਨਹੀਂ ਤੁਹਾਨੂੰ ਉਹਨਾਂ ਨੂੰ ਵੀ ਨਜ਼ਰ ਆਉਂਦਾ ਹੋਵੇਗਾ? ਮੇਰੇ ਖਿਆਲ ਨਾਲ ਤੇ ਚਲੋ ਉਹਨਾਂ ਦੀ ਸਰਕਾਰ 'ਚ ਵੀ ਨਹੀਂ ਉਨੀ ਸੁਣੀ ਜਾਂਦੀ, ਕੀ ਪਤਾ ਇਹਦੇ ਕਰਕੇ ਲੋਕ ਸੁਣ ਲੈਂਦੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਉਹ ਵੀ ਕਰਦੇ ਨੇ ਕਿਸੇ ਸਮੇਂ।
ਕਰਦੇ ਹੀ ਨੇ ਨਾ, ਸਾਰੇ ਜਣੇ ਕਰਦੇ ਆ। ਮੈਂ ਵੀ ਨਹੀਂ ਕਰਦਾ, ਤੁਸੀਂ ਨਹੀਂ ਕਰਦੇ, ਸਾਰੇ ਹੀ ਕਰਦੇ ਅਸੀਂ। ਗੱਲ ਹੀ ਕਰਦੇ ਆ, ਬਸ ਗਰਾਊਂਡ ਤੇ ਨਹੀਂ ਉਤਰਦੇ। ਇੰਨਾ ਚਿਰ ਉੱਥੇ ਜਿੱਥੋਂ ਰਾਜ ਸ਼ੁਰੂ ਹੁੰਦਾ, ਉੱਥੇ ਕੰਪਨੀ ਨੇ ਇੱਕ ਨੇ ਕਬਜ਼ਾ ਕਰ ਛੱਡਿਆ, ਜਿੱਥੇ ਸਰਕਾਰੀ ਖਾਲਸਾ ਦੀ ਚੌਂਕੀ ਆ, ਉਹਦੇ ਨਾਲ ਕੋਈ ਛੁੱਟੀ ਨਹੀਂ, ਮੈਂ ਉੱਥੇ ਵੀ ਗਿਆ ਸੀ। ਇਹੋ ਜਿਹੀਆਂ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਤਰਸਯੋਗ ਹਾਲਤ ਬਣੀਆਂ। ਮੇਰੇ ਜੀਂਦੇ ਜੀ ਮੈਂ ਤਾਂ ਨਹੀਂ ਆਹ ਹਾਲਾਤ ਬਣਨ ਦੇਣੇ। ਇਹੋ ਜਿਹੀ ਲੀਡਰੀ ਨੂੰ ਲੱਖ ਲਾਹਨਤ ਮੇਰੇ ਵਰਗੇ ਬੰਦੇ ਦੀ ਵੀ। ਤੇ ਜੇ ਅਸੀਂ ਆਪਣੀਆਂ ਵਿਰਾਸਤਾਂ ਆਪਣੇ ਸ਼ਹਿਰ 'ਚ ਨਹੀਂ ਸਾਂਭ ਸਕਦੇ, ਕਿਹੜੀ ਸਮਾਰਟ ਸਿਟੀ ਆ? ਗੱਲਾਂ ਦੀ ਸਮਾਰਟ ਸਿਟੀ ਸਿਰਫ। ਇਹ ਸਮਾਰਟ ਸਿਟੀ ਸਿਰਫ ਨਾਂ ਮਾਤਰ ਹੀ ਨਾ ਰਹਿਣ ਦੀਏ। ਸਮਾਰਟ ਸਿਟੀ ਦੇ ਵਿੱਚ ਫੈਸਿਲਿਟੀਆਂ, ਦਰਬਾਰ ਸਾਹਿਬ ਨੂੰ ਜਾਣ ਵਾਲੇ ਚਾਰ ਰਸਤੇ ਆ, ਚਾਰੇ ਰਸਤਿਆਂ ਦੇ ਵਿੱਚ ਤੁਹਾਨੂੰ ਗੰਦਗੀ ਦੇ ਲੱਗੇ ਢੇਰ ਮਿਲਣਗੇ। ਕਾਰਪੋਰੇਸ਼ਨ ਪਤਾ ਨਹੀਂ ਕਿੱਥੇ ਕੁੰਭਕਰਨ ਦੀ ਨੀਂਦ ਸੁੱਤੀ। ਇਸ ਨਗਰੀ ਦੇ ਵਿੱਚ ਜਦੋਂ ਬੱਸ ਸਟੈਂਡ ਤੇ ਲੋਕ ਉਤਰਦੇ ਆ, ਤੁਸੀਂ ਵੇਖਿਓ ਬੱਸ 'ਚ ਉਤਰਨਗੇ, ਬਾਹਰ ਕੰਧਾਂ ਨਾਲ ਲੋਕੀ ਪਿਸ਼ਾਬ ਕਰਨ ਡਏ ਹੁੰਦੇ ਆ। ਤੇ ਜਿਹੜੇ ਲੋਕ ਦੂਰੋਂ ਦੂਰੋਂ ਆਉਂਦੇ, ਉਹ ਰੇਲਵੇ ਸਟੇਸ਼ਨ ਦੇ ਬੱਸ ਸਟੈਂਡ ਤੇ ਮੱਥਾ ਟੇਕਦੇ ਕਿ ਗੁਰੂ ਰਾਮਦਾਸ ਦੀ ਨਗਰੀ 'ਚ ਆਏ। ਸਾਡੇ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸ਼ਰਮ ਹੀ ਨਹੀਂ ਮਾਸਾ ਵੀ ਹੈਗੀ ਕਿ ਕਿੱਥੋਂ ਕਿੱਥੋਂ ਸੰਗਤ ਆਉਂਦੀ ਤੇ ਕੀ ਸਾਡਾ ਮੈਸੇਜ ਜਾਂਦਾ ਵਾ। ਆਹ ਹਾਲਾਤ ਸਾਡੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੀਤੇ, ਲੀਡਰਾਂ ਨੂੰ ਤੇ ਪਤਾ ਹੀ ਨਹੀਂ ਹੈ।
ਤੁਸੀਂ ਸ਼ਰਮਸਾਰ ਦੀ ਗੱਲ ਕਰਦੇ, ਤੁਸੀਂ ਸ਼ਰਮਸਾਰ ਹੋ ਰਹੇ ਹੋ, ਅਸੀਂ ਹੋ ਰਹੇ ਹਾਂ, ਪਰ ਬਾਕੀ ਲੀਡਰਾਂ ਦੀ ਸ਼ਰਮ ਕਿੱਥੇ ਚਲ ਗਈ?
ਭਾਜੀ, ਕਾਹਦੇ ਲੀਡਰ ਯਾਰ, ਪੈਸੇ ਇਕੱਠੇ ਕਰਨ ਡਏ ਸਾਰੇ। ਇਹਨਾਂ ਦੀਆਂ ਪ੍ਰਾਪਰਟੀਆਂ ਵੇਖਿਆ ਕਰੋ, ਪਹਿਲਾਂ ਕੀ ਹੁੰਦੇ ਤੇ ਬਾਅਦ ਚੋਂ ਕੀ ਬਣ ਜਾਂਦੇ। ਇਹਨਾਂ ਦੇ ਦਾਅ ਦੂ ਲੱਗ ਗਏ ਆ।
ਇੱਕ ਜਾਂਦਾ, ਦੂਜਾ ਜਾਂਦਾ, ਆਉਂਦੇ ਸਾਰੇ ਚੋਰ ਆ। ਮੈਂ ਤੂੰ ਆਪ ਤੁਹਾਨੂੰ ਕੀ ਦੱਸਾਂ ਵੀ ਦੋ ਚਾਰ ਜਣੇ ਛੱਡ ਕੇ ਸਭ ਇੱਕੋ ਜਿਹੇ ਹੀ ਆ ਇੱਥੇ। ਮੈਨੂੰ ਤੇ ਖੁਦ ਨੂੰ ਵੀ ਹੁਣ ਦਾ ਮਤਲਬ ਲੱਗਦਾ ਵੀ ਰਾਜਨੀਤੀ ਤੋਂ ਦੂਰ ਹੀ ਹੋ ਜਾਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਜਿਵੇਂ ਸ਼ਰਮ ਦੀ ਗੱਲ ਕਰਦੇ, ਸ਼ਰਮ ਵੇਚ ਕੇ ਤੇ ਨਹੀਂ ਰਾਜਨੀਤੀ ਸਿੱਖ ਲਈ ਇਹਨਾਂ ਨੇ ਕਿਤੇ?
ਬੇਸ਼ਰਮ ਹੋ ਜਾਂਦੇ ਆ। ਇੱਕ ਹੁੰਦਾ ਨਾ ਬੇਸ਼ਰਮ, ਬੇਇੱਜ਼ਤੀ ਪ੍ਰੂਫ ਆ ਇਹ ਬੰਦੇ। ਇੱਕ ਮਤਲਬ ਸਾਨੂੰ ਜੈਕਟ ਮਿਲਦੀ ਆ ਬੁਲਟ ਪ੍ਰੂਫ, ਇਹ ਬੇਇੱਜ਼ਤੀ ਪ੍ਰੂਫ ਨੇ। ਇਹ ਐਡੇ ਲਾਹਨਤੀ ਨੇ, ਇਹਨਾਂ ਨੂੰ ਜਿੰਨੀਆਂ ਮਰਜ਼ੀ ਲਾਹਨਤਾਂ ਪਾ ਲਓ, ਪਤਾ ਨਹੀਂ ਬੇਸ਼ਰਮਾਂ ਨੂੰ ਰਾਤ ਨੂੰ ਨੀਂਦ ਕਿੱਦਾਂ ਆਉਂਦੀ ਆ। ਹੱਦ ਹੁੰਦੀ ਕਿਸੇ ਗੱਲ ਦੀ ਬੇਸ਼ਰਮੀ ਦੀ, ਪਰ ਪਤਾ ਨਹੀਂ ਮੈਨੂੰ ਵੀ ਕਿਹੜੇ ਹਿਸਾਬ ਨਾਲ ਸੌਂ ਜਾਂਦੇ। ਇਹੋ ਜਿਹੀ ਨਗਰੀ 'ਚ ਸੇਵਾ ਕਰਮਾਂ ਭਾਗਾਂ ਨਾਲ ਮਿਲਦੀ। ਰਵੀ ਭਗਤ ਡੀਸੀ ਰਹੇ ਇੱਥੇ, ਇੱਥੇ ਹੀ ਜਤਿੰਦਰ ਸਿੰਘ ਔਲਖ ਕਮਿਸ਼ਨਰ ਰਹੇ ਆ ਔਰ ਇੱਥੇ ਹੀ ਧਰੂ ਦਹੀਆ ਐਸਐਸਪੀ ਰਹੇ ਆ। ਤੇ ਉਹ ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਅਸੀਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਦਾਸ ਆ, ਤੇ ਲੋਕਾਂ ਨੂੰ ਪੁੱਛਦੇ ਹੁੰਦੇ ਸੀ ਜਾ ਕੇ ਵੀ ਕੰਮ ਦੱਸੋ। ਵਿੱਚ ਜਾ ਕੇ ਕੰਮ ਕਰਦੇ ਸੀ, ਖੁਸ਼ੀ ਮਿਲਦੀ ਸੀ ਵੀ ਯਾਰ ਐਸੇ ਅਫਸਰ ਹੈਗੇ ਆ ਜਿਹੜੇ ਕਹਿੰਦੇ ਇੱਥੇ ਕਰਮਾਂ ਭਾਗਾਂ ਨਾਲ ਸੇਵਾ ਮਿਲਦੀ। ਤੇ ਅੱਜ ਮੈਨੂੰ ਵੀ ਸ਼ਰਮ ਆਉਂਦੀ ਵੀ ਇਹੋ ਜਿਹੇ ਅਫਸਰ ਵੀ ਹੈਗੇ ਆ ਜਿਹੜੇ ਉੱਥੋਂ ਨਿਕਲਦੇ ਨਹੀਂ ਆ। ਉਹ ਅੱਜ ਤੇ ਇਹੋ ਜਿਹੇ ਹਾਲਾਤ ਹੋ ਗਏ ਵੀ ਤੁਸੀਂ ਕੋਈ ਚਿੱਠੀ ਦੇਣ ਜਾਓ, ਉਹਨੂੰ ਮਾਰਕ ਕਰ ਦੇਣਾ ਤੇ ਸਾਡੇ ਵਰਗੇ ਲੋਕ ਜਿਹੜੇ ਫੋਟੋ ਲਵਾ ਕੇ ਆ ਜਾਂਦੇ ਆ, ਉਹ ਉੱਥੇ ਤੱਕ ਹੀ ਰਹਿ ਜਾਂਦਾ ਸੀਮਤ। ਉਹ ਗਾੜੀ ਪਤਾ ਹੀ ਨਹੀਂ ਲੱਗਦਾ ਜਾਂਦੀ ਕਿੱਥੇ ਆ ਤੇ ਨਾ ਉਹ ਕਿਸੇ ਬ੍ਰਾਂਚ ਚੋਂ ਨਿਕਲਦੀ ਆ।
ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੀਆਂ ਅੰਦਰ ਮੂਰਤੀਆਂ ਵੀ ਪਈਆਂ ਨੇ, ਜਿਹੜੀ ਕਾਪੀਜ਼ ਵੀ ਪਈਆਂ ਨੇ ਕੋਹੀਨੂਰ ਹੀਰੇ ਦੀਆਂ ਔਰ ਸਿੰਘਾਸਨ ਦੀਆਂ ਵੀ ਪਈਆਂ ਨੇ। ਫਿਰ ਕੀ ਲੱਗਦਾ ਨਹੀਂ ਕਿ ਇਹਨੂੰ ਵੀ ਕੋਹੀਨੂਰ ਵਾਂਗੂ ਅਸੀਂ ਥੋੜ੍ਹਾ ਸਾਂਭ ਲੈਂਦੇ? ਕਿਉਂਕਿ ਜਿਹੜੀ ਇਹ ਚੀਜ਼ ਸਾਡੇ ਕੋਲ ਹੈਗੀ ਨਹੀਂ, ਅਸੀਂ ਉਹਦੇ ਮਗਰ ਭੱਜ ਰਹੇ ਹਾਂ। ਕੋਹੀਨੂਰ ਹੀਰਾ ਲਿਆਉਣ ਦੀ ਵਾਪਸ ਗੱਲ ਕਰ ਰਹੇ ਹਾਂ, ਸਿੰਘਾਸਨ ਦੀ ਵਾਪਸ ਗੱਲ ਕਰ ਰਹੇ ਹਾਂ, ਲੇਕਿਨ ਜਿਹੜੀ ਵਿਰਾਸਤ ਹੈਗੀ ਉਹਨੂੰ ਤਾਂ ਸਾਂਭ ਲਈਏ। ਕਿ ਲੱਗਦਾ ਨਹੀਂ ਇਹਨੂੰ ਸਾਂਭ ਲੈਣਾ ਚਾਹੀਦਾ?
ਉਹ ਕਿੱਥੋਂ ਲੈ ਆਉਣਾ? ਉਹ ਕਿਤੇ ਗਾੜੀ ਕੋਈ ਖਿਡੌਣਾ ਥੋੜ੍ਹੀ ਬਾਜ਼ਾਰ ਚੋਂ ਖਰੀਦ ਕੇ ਲੈ ਆਉਣਾ ਵਾ। ਉਹ ਸਾਨੂੰ ਦਿਖਾਉਂਦਾ ਵਾ, ਉਹ ਸਾਨੂੰ ਦਿਖਾਉਂਦਾ ਵਾ ਵੀ ਤੁਹਾਡਾ ਤਖਤ ਪੰਜਾਬ ਦੇ ਰਾਜੇ ਦਾ ਉੱਥੇ ਪਿਆ, ਜੇ ਹਿੰਮਤ ਹੈਗੀ ਲੈ ਕੇ ਵਿਖਾਓ। ਉਹ ਤੇ ਵਿਖਾਉਂਦਾ ਸਾਨੂੰ, ਉਹ ਚਿੜਾਉਂਦਾ ਸਾਨੂੰ। ਉਹ ਤੇ ਜਦੋਂ ਉੱਥੇ ਦੇਖੀਦਾ, ਮੈਨੂੰ ਤੇ ਸ਼ਰਮ ਆਉਂਦੀ ਆ ਜਦੋਂ ਉੱਥੇ ਸਿੰਘਾਸਨ ਸਾਡਾ ਲਾਇਆ ਤੇ ਇੱਕ ਤਰ੍ਹਾਂ ਦਾ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਸਾਡੇ ਰਾਜੇ ਦਾ ਐਡਾ ਵੱਡਾ ਰਾਜ ਭਾਗ, ਗੋਰਿਆਂ ਦੀਆਂ ਚੀਕਾਂ ਕਢਾਤੀਆਂ ਉਹਨੇ ਤੇ ਅੱਜ ਜਿਹੜੀਆਂ ਸਲਵਾਰਾਂ ਸ਼ੌਂਕ ਨਾਲ ਪਾਈ ਫਿਰਦੇ, ਇਹਦੀਆਂ ਹੀ, ਇਸੇ ਜਰਨੈਲ ਦੀਆਂ ਸਲਵਾਰਾਂ ਪਵਾਈਆਂ ਸੀ ਤੇ ਅੱਜ ਉਹ ਸ਼ੌਂਕ ਨਾਲ ਪਾਈ ਫਿਰਦੇ ਸਾਡੇ ਬੰਦੇ। ਤੇ ਉਹ ਸਿੰਘਾਸਨ ਤੇ ਉਹ ਕੋਹੇ ਨੂਰ ਜਿਹੜਾ ਸਾਡਾ ਨਾ ਉੱਥੇ ਦੱਸਦਾ ਵਾ ਸਾਨੂੰ ਵੀ ਤੁਹਾਡੀ ਵਿਰਾਸਤ ਇੱਥੇ ਪਈ ਆ, ਹਿੰਮਤ ਹੈਗੀ ਤੇ ਲੈ ਜਾਓ। ਅੱਜ ਪਤਾ ਨਹੀਂ ਕਿਉਂ ਨਹੀਂ ਕੋਈ ਉੱਥੇ ਬੋਲਦਾ, ਬੋਲਣਾ ਚਾਹੀਦਾ, ਲਿਆਓ। ਹਾਂ, ਅਸੀਂ ਕਹਿੰਦੇ ਨਾ ਸਾਡਾ ਦੇਸ਼ ਬਹੁਤ ਤਾਕਤਵਰ ਹੋ ਗਿਆ, ਅਸੀਂ ਬੜੇ, ਮੰਨੂਗਾ ਮੈਂ ਉਸ ਦਿਨ ਜਿਸ ਦਿਨ ਸਾਡਾ ਸਿੰਘਾਸਨ ਤੇ ਕੋਹੇ ਨੂਰ ਇੱਥੇ ਲਿਆਓਗੇ। ਕਿੱਥੋਂ ਲਿਆਉਣਾ? ਆਹ ਨਹੀਂ ਸਾਂਭ ਸਕਦੇ, ਸਿੰਘਾਸਨ ਕਿੱਥੇ ਲਿਆ ਕੇ ਰੱਖਣਾ ਜੇ ਤੇ ਕਿੱਥੋਂ ਲਿਆਉਣਾ?
ਪਾਰਲੀਮੈਂਟ ਨੂੰ ਨਹੀਂ ਚਾਹੀਦਾ ਸਰ, ਤੇ ਸੱਤ ਵਾਰ ਉਹ, ਤੀਸਰੀ ਵਾਰ ਉਹ ਬਣੇ ਨੇ, 7 ਸਾਲ ਹੋ ਗਏ ਨੇ, 7.5 ਸਾਲ ਹੋ ਗਏ ਨੇ। ਕੀ ਲੱਗਦਾ ਨਹੀਂ ਉਹ ਉਹਨਾਂ ਨੂੰ ਇੱਥੇ ਵਿਜ਼ਿਟ ਕਰ ਲੈਣੀ ਚਾਹੀਦੀ ਹੈ? ਉਹੀ ਕਰ ਲੈਣ। ਵੋਟਾਂ ਮੰਗਣ ਵਾਸਤੇ ਹਰ ਇੱਕ ਸਿਆਸਤਦਾਨ ਹੱਥ ਜੋੜਦਾ ਹੈ, ਲੇਕਿਨ ਜਦੋਂ ਜਿੱਤ ਜਾਂਦਾ ਉਦੋਂ ਇਹ ਚੀਜ਼ਾਂ ਸਾਂਭੀਆਂ ਨਹੀਂ ਜਾਂਦੀਆਂ ਨਾ।
ਉਹ ਆਉਂਦਾ ਮੈਂਬਰ ਪਾਰਲੀਮੈਂਟ ਜਦੋਂ ਸਫਾਈ ਕਰਾ ਜਾਂਦਾ ਵਿਚਾਰਾ, ਜਦੋਂ ਆਉਂਦੇ ਸਫਾਈ ਕਰ ਜਾਂਦੇ ਆ, ਮੁੜ ਕੇ ਵੜਦਾ ਹੀ ਕੋਈ ਨਹੀਂ। ਫਿਰ ਕੀ ਕਰੇ ਮੈਂਬਰ ਪਾਰਲੀਮੈਂਟ, ਹੁਣ ਕਿੰਨੀ ਕਰੀ ਆਵੇ? ਇਹਨਾਂ ਦਾ ਫਰਜ਼ ਬਣਦਾ ਨਾ ਇੱਥੇ। ਉਹਨੂੰ ਤੇ ਜਦੋਂ ਕਹੋਗੇ ਆ ਜਾਊਗਾ, ਉਹ ਵਾਕਿਆ ਹੀ ਤੁਰ ਪੈਂਦਾ ਬੰਦਾ। ਬਾਕੀ ਵਿਧਾਇਕ ਵਿਧੂਇਕਾਂ ਨੂੰ ਮੈਂ ਨਹੀਂ ਕਹਿੰਦਾ, ਨਾ ਉਹਨਾਂ ਆਉਣਾ ਤੇ ਨਾ ਉਹਨਾਂ ਦੀ ਸਿਹਤ ਤੇ ਕੋਈ ਅਸਰ ਆ। ਉਹ ਤੇ ਪਰਮਾਤਮਾ ਦੇ ਘਰ ਜਦੋਂ ਲੇਖਾ ਜੋਖਾ ਹੁੰਦਾ, ਫਿਰ ਪਤਾ ਲੱਗਦਾ ਹੁੰਦਾ ਨਗਰੀ 'ਚ ਕਿੰਨਿਆਂ ਦੀ ਕਰਮਾਂ ਭਾਗਾਂ ਲਈ ਸੇਵਾ ਮਿਲੀ ਸੀ, ਇਹਨਾਂ ਕੀਤੀ ਨਹੀਂ।
ਲੇਕਿਨ ਸੋਨੂ ਜੀ, ਤੁਸੀਂ ਕਹਿ ਰਹੇ ਹੋ ਕਿ ਜੇਕਰ ਜਿਵੇਂ ਸ਼ੁਰੂਆਤ 'ਚ ਤੁਸੀਂ ਕਿਹਾ ਕਿ ਜੇਕਰ ਮੈਨੂੰ ਇਹਦੀ ਸੇਵਾ ਮਿਲੇ ਤੇ ਮੈਂ ਇਹਦੀ ਸੇਵਾ ਕਰਨ ਨੂੰ ਤਿਆਰ ਹਾਂ, ਚਾਹੇ ਉਹ ਕੁਝ ਵੀ ਕਰਨਾ ਚਾਹੇ ਹੋਵੇ, ਚਾਹੇ ਉਹ ਕੁਝ ਵੀ ਮੈਨੂੰ ਵੇਚਣਾ ਪਵੇ।
ਕੀ ਲੱਗਦਾ ਨਹੀਂ ਹੈ ਕਿ ਸਿਆਸਤਦਾਨ ਜਦੋਂ ਸ਼ੁਰੂਆਤ ਕਰਦੇ ਨੇ, ਉਦੋਂ ਹਾਲਾਤ ਕੁਝ ਹੁੰਦੇ ਨੇ, ਬਾਅਦ ਚ ਕੋਠੀਆਂ ਵੀ ਪੈ ਜਾਂਦੀਆਂ ਨੇ? ਬਹੁਤ ਸਾਰੇ ਸਿਆਸਤਦਾਨ ਇਦਾਂ ਦੇ ਨੇ ਜਿਨ੍ਹਾਂ ਦੇ 86-86 ਲੱਖ ਰੁਪਏ ਦੇ ਉਹਨਾਂ ਤੇ ਕਰਜ਼ੇ ਵੀ ਸੀ ਤੇ ਹੁਣ ਉਹਨਾਂ ਦੀ ਕੋਠੀਆਂ 3-3 ਕਰੋੜ ਦੀਆਂ ਨੇ। ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਉਹ ਜੇਕਰ 86 ਕਰੋੜ ਦਾ ਕਰਜ਼ਾ ਹੀ ਸੋਚ ਲੈਣ ਕਿ 6-7 ਲੱਖ ਰੁਪਏ ਨਾਲ ਹੀ ਇਹਦਾ ਕੰਮ ਸਰ ਜੇ ਕਿਸੇ ਦਾ?
ਮੈਂ ਤੁਹਾਨੂੰ ਬੜੇ ਤਜਰਬੇ ਦੀ ਗੱਲ ਦੱਸਣ ਲੱਗਾ। ਮੇਰਾ 20-22 ਸਾਲ ਦੀ ਰਾਜਨੀਤੀ 'ਚ ਹੋ ਗਿਆ। ਮੈਂ ਬਲਾਕ ਪ੍ਰਧਾਨ ਤੋਂ ਲੈ ਕੇ ਅੱਜ ਸਟੇਟ ਦੇ ਪ੍ਰਧਾਨ ਤੱਕ ਜੇ ਪਹੁੰਚਿਆ ਨਾ, ਕਈ ਸਟੇਟਾਂ ਦੇ ਪ੍ਰਭਾਰੀ ਵੀ ਲੱਗਾ। ਮੈਂ ਤਜਰਬਾ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਕੁਰਸੀ ਤੇ ਬਹਿ ਜਾਂਦੇ ਆ ਨਾ, ਇਹ ਕਹਿੰਦੇ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ ਯਾਰ, ਕਿਹੜੀਆਂ ਫਜ਼ੂਲ ਗੱਲਾਂ। ਇਹਨਾਂ ਲਈ ਇਹ ਫਜ਼ੂਲ ਗੱਲਾਂ ਨੇ। ਇਹਨਾਂ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਇਹਨਾਂ ਨੂੰ ਦੱਸੋ ਕਲੋਨੀਆਂ ਕਿੱਦਾਂ ਕੱਟਣੀਆਂ, ਕਿੱਧਰੋਂ ਦੀ ਪੁਲ ਕੱਢਣੇ ਆ, ਕਿੱਧਰੋਂ ਪੈਸੇ ਬਚਣੇ, ਕਿੱਥੇ ਰੇਤ ਸੁੱਟਣਾ, ਕਿੱਥੋਂ ਚੁੱਕਣਾ, ਇਹੋ ਜਿਹੀਆਂ ਗੱਲਾਂ ਕਰੋ ਉਹਨਾਂ ਦੇ ਨਾਲ। ਉਹਨਾਂ ਨੂੰ ਇਹ ਕਿੱਥੇ ਚੰਗੀਆਂ ਲੱਗਣੀਆਂ, ਸਮਰ ਪੈਲਸ, ਮਹਾਰਾਜਾ ਰਣਜੀਤ ਸਿੰਘ।
ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਚਾਹੀਦਾ ਉਹ ਵੀ? ਉਹਨਾਂ ਨੇ ਤੇ ਇੱਥੇ ਲਾਈਟ ਐਂਡ ਸਾਊਂਡ the programme ਸ਼ੁਰੂ ਕਰਵਾਇਆ।
ਉਹਨਾਂ ਦਾ ਸੁਪਨਾ ਮੁੱਖ ਮੰਤਰੀ ਬਣਨਾ ਪੂਰਾ ਹੋ ਗਿਆ। ਉਹ ਵੀ ਵੇਖਿਓ ਹਾਂ ਤੁਸੀਂ, UPSC ਦੇ ਟੈਸਟ ਦੇ ਵਿੱਚ ਇੱਕ ਸਿਲੇਬਸ ਲੱਗੂਗਾ ਵੀ ਇੱਕ ਵਾਰੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਸ ਦੇ 92 ਵਿਧਾਇਕ ਸੀ ਤੇ ਉਹ ਇੱਕ ਵਾਰੀ ਜਦੋਂ ਪਾਰਲੀਮੈਂਟ 'ਚ ਸਾਰੇ ਹਰ ਗਏ, ਤਿੰਨ ਹੀ ਜਿੱਤੇ, ਉਹਨਾਂ ਦੇ ਮੁੱਖ ਮੰਤਰੀ ਦਾ ਨਾਂ ਦੱਸੋ, ਉਹ ਫਲਾਨੇ ਮਹਿਕਮੇ ਦੇ ਮੰਤਰੀ ਦਾ ਨਾਂ ਦੱਸੋ। ਇਤਿਹਾਸ ਵੇਖਿਓ ਤੁਸੀਂ, ਗਵਾਹ ਇੱਥੇ। ਇਹ ਤੁਸੀਂ ਦੇਖਿਓ, ਝੂਠ ਮਾਰ ਕੇ ਤੇ ਆ ਜਾਈਦਾ ਸੱਤਾ 'ਚ। ਪਹਿਲਿਆਂ ਨੂੰ ਵੀ ਉਹਨਾਂ ਨੇ ਰਿਕਾਰਡ ਤੋੜਤੇ। ਉਹ ਤੇ ਕਹਿਣ ਦਾ ਫਾਇਦਾ ਹੀ ਕੋਈ ਨਹੀਂ। ਮੈਂ ਤੇ ਹੁਣ ਮੰਨਦਾ ਹੀ ਨਹੀਂ, ਮੀਡੀਆ ਦੀ ਸਰਕਾਰ ਮੰਨਦਾ, ਮੈਂ ਨਹੀਂ ਮੰਨਦਾ ਸਰਕਾਰ ਪੰਜਾਬ 'ਚ ਹੈਗੀ।
ਲੇਕਿਨ ਤੁਸੀਂ ਮੀਡੀਆ ਦੀ ਸਰਕਾਰ ਮੰਨਦੇ, ਨੋ ਡਾਊਟ, ਚਲੋ ਤੁਹਾਡਾ ਬਣਦਾ ਹੋਏਗਾ, ਅਸੀਂ ਤਾਂ ਚਲੋ ਜਿੰਨਾ ਕੁ ਸਾਡੇ ਕੋਲ ਹੁੰਦਾ ਸੀ ਪੋਜ਼ਿਟਿਵ ਨੈਗੇਟਿਵ ਸਾਰਾ ਦਿਖਾਈਦਾ। ਲੇਕਿਨ ਲੱਗਦਾ ਨਹੀਂ ਹੈ ਕਿ ਇੱਥੇ ਇਕੱਠੇ ਕਰਨ ਦੀ ਲੋਕਾਂ ਨੂੰ ਗੱਲ ਕੀਤੀ ਜਾ ਰਹੀ ਕਿ ਆ ਬਿਲਕੁਲ ਪਿੱਛੇ ਤੁਹਾਡੇ ਲਾਈਟ ਐਂਡ ਸਾਊਂਡ ਚੱਲਣਾ ਹੁਣ ਥੋੜ੍ਹੀ ਦੇਰ ਬਾਅਦ, 7 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ, ਕਿ ਲੱਗਦਾ ਨਹੀਂ ਕਿ ਉਹ ਚਲਾਉਣ ਨਾਲੋਂ ਚੰਗਾ ਇਹਨੂੰ ਸਾਫ਼ ਕਰਵਾ ਲੈਂਦੇ? ਇਹ ਜੇ ਸਾਫ਼ ਹੋ ਜਾਂਦਾ ਤੇ ਆਪਣੇ ਆਪ ਲੋਕ ਉੱਥੇ ਆ ਜਾਂਦੇ। ਹਜੇ ਲੋਕ ਨਹੀਂ ਉੱਥੇ ਆਉਣਗੇ, ਮੈਨੂੰ ਪਤਾ ਹੈ। ਮੈਂ ਲਾਸਟ ਟਾਈਮ ਸਟੋਰੀ ਕੀਤੀ ਸੀ ਕਿ 18 ਕੁਰਸੀਆਂ ਲਾਈਆਂ ਸੀ, 18 ਕੁਰਸੀਆਂ ਸਿਰਫ ਚਾਰ ਬੰਦੇ ਬੈਠੇ ਸੀ। ਤੇ ਕੀ ਲੱਗਦਾ ਨਹੀਂ ਕਿ ਫਿਰ ਇਹਨੂੰ ਸਾਫ਼ ਕਰਵਾ ਲੈਂਦੇ, ਉਹ ਪੈਸੇ ਲਾਉਣ ਨਾਲੋਂ ਚੰਗਾ ਇੱਥੇ ਲਾ ਲੈਂਦੇ?
ਉਹਦੇ ਵਿੱਚੋਂ ਬਚਣਾ ਵਾ ਬੜਾ ਕੁਛ, ਇਹਦੇ ਚੋਂ ਬਚਣਾ ਕੱਖ ਨਹੀਂ ਜੀ।
ਤੇ ਬਚਾ ਲੈਂਦੇ, ਮਹਾਰਾਜਾ ਰਣਜੀਤ ਸਿੰਘ ਨੂੰ ਦੇ ਰਾਜ ਨੂੰ ਬਚਾ ਲੈਣ, ਉਹਦੇ ਵਿਰਾਸਤ ਨੂੰ ਬਚਾ ਲੈਣ, ਇੰਨਾ ਹੀ ਬੜਾ ਹੈ ਸੋਨੂ ਜੀ। ਮੈਂ ਤੇ ਇਹੀ ਗੁਜ਼ਾਰਿਸ਼ ਕਰਦਾ ਪਿਆ ਉਹਨਾਂ ਨੂੰ ਵੀ ਕਿ ਇਹ ਬਚਾ ਲੈਣ, ਨਹੀਂ ਤਾਂ ਇਹ ਤੇ ਕੰਮ ਖਰਾਬ ਹੋ ਜੂ, ਨਹੀਂ ਤਾਂ ਇੱਦਾਂ।
ਇਹ ਹੋ ਗਿਆ ਕੰਮ ਖਰਾਬ, ਹੋਣਾ ਕਿੱਥੋਂ ਆ ਭਾਜੀ? ਤੁਸੀਂ ਵੇਖੀ ਜਾਓ ਕਿੱਦਾਂ ਦੇ ਹਾਲਾਤ ਹੋ ਗਏ। ਜਿੰਨੀਆਂ ਯਾਦਗਾਰਾਂ ਮੈਨੂੰ ਗਿਣਤੀ 'ਚ ਗਿਣਾ ਦਿਓ ਵੀ ਕਿੱਥੇ ਕੀ ਸਹੀ ਸਲਾਮਤ। ਤੁਹਾਨੂੰ ਇੱਥੇ ਕਿਸੇ ਨੂੰ ਪੁੱਛ ਲਓ, ਜਿੰਨੇ ਲੋਕੀ ਘੁੰਮਣ ਡਏ, ਇਹਨਾਂ ਨੂੰ ਇਤਿਹਾਸ ਹੀ ਨਹੀਂ ਪਤਾ ਵਿਚਾਰਿਆਂ ਨੂੰ। ਇਹ ਬਦਲ ਚੁੱਕੇ ਆ, ਮਾਨਸਿਕ ਰੋਗੀ ਹੋ ਗਏ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਮਹਾਰਾਜਾ ਰਣਜੀਤ ਸਿੰਘ ਨਾਲ।
ਪਰ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਿਉਂ ਕਰਦੇ ਫਿਰ ਇਹ?
ਜਿੱਦਣ ਬਰਸੀ ਹੁੰਦੀ, ਉਦਣ ਫੋਟੋ ਪਾਉਂਦੇ ਆ। ਜਦੋਂ ਕਿਤੇ ਕੁੱਟ ਪੈਂਦੀ, ਫੇਰ ਕਹਿੰਦੇ ਇਦਾਂ ਦਾ ਰਾਜ ਹੁੰਦਾ ਸੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਕਿਤੇ ਸਾਨੂੰ ਸ਼ੇਰੇ ਪੰਜਾਬ ਵੇਖਦਾ ਹੋਊਗਾ ਨਾ, ਤੇ ਬੜੀ ਸ਼ਰਮ ਆਉਂਦੀ ਹੋਊਗੀ। ਉਹਨੇ ਕਿਹਾ ਸੀ ਵੀ ਮੈਂ ਤੁਹਾਨੂੰ ਰਾਜ ਭਾਗ ਦੇ ਕੇ ਚੱਲਿਆ, ਸਾਂਭ ਲਿਓ। ਇਹ ਉਹੀ ਰਾਜ ਭਾਗ ਦਿੱਤਾ ਸੀ। ਗੋਰੇ ਆਣ ਕੇ ਕਹਿੰਦੇ ਸੀ ਵੀ ਯਾਰ, ਇਹ ਕੈਸਾ ਰਾਜ ਹੈ ਜਿਹਦੇ 'ਚ ਜੇਲ੍ਹ ਹੀ ਕੋਈ ਨਹੀਂ ਆ। ਤੇ ਅੱਜ ਤੁਸੀਂ ਜੇਲ੍ਹਾਂ ਵੇਖੋ ਭਰੀਆਂ ਹੀ ਪਈਆਂ, ਤੇ ਮੈਨੂੰ ਤੇ ਸ਼ਰਮ ਆਉਂਦੀ ਆ ਵੀ ਕਿਹੋ ਜਿਹੇ ਹਾਲਾਤ ਕਰਤੇ ਸਾਡੇ ਨੁਮਾਇੰਦੇ ਕਿੱਥੇ ਸੁੱਤੇ ਆ। ਉਹ ਰੱਬ ਨੂੰ ਜਾਨ ਦੇਣੀ ਤੁਸੀਂ, ਇਹ ਜ਼ਿੰਦਗੀ ਬੜੀ ਛੋਟੀ ਜੀ, ਕੋਈ ਤੇ ਚਾਰ ਕੰਮ ਪੁੰਨ ਦੇ ਕਰ ਲਓ। ਤੁਸੀਂ ਪਰਮਿਟ ਥੋੜ੍ਹੀ ਲੈ ਲਿਆ ਵੀ ਪਰਮਾਨੈਂਟ ਤੁਸੀਂ ਰਹਿਣਾ।
ਇੱਥੇ ਬੜੇ ਆਏ ਬੜੇ ਗਏ, ਸੁਖਬੀਰ ਬਾਦਲ ਵੀ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਘੁੰਮਦਾ ਸੀ ਤੇ ਮਜੀਠੀਏ ਦੇ ਕਹੇ ਬਿਨਾਂ ਪੱਤਾ ਨਹੀਂ ਹਿਲਦਾ, ਤੇ ਅੱਜ ਲੱਭੋ ਨਾ ਉਹ ਜਰਨੈਲ ਲੱਭੇ, ਆਪੇ ਬਣੇ ਫੌਜਾਂ ਦੇ ਜਰਨੈਲ ਵੀ ਨਹੀਂ ਲੱਭੇ, ਉਹ ਵੀ ਨਹੀਂ ਲੱਭੇ 25 ਸਾਲ ਰਾਜ ਕਰਨ ਵਾਲੇ। ਤੇ ਜਿਹੜੇ ਬੜੇ ਬੜੇ ਆਪਣੇ ਆਪ ਨੂੰ ਫੰਨੇ ਖਾਨ ਦੱਸਦੇ ਸੀ, ਉਹ ਕੋਈ ਨਹੀਂ ਲੱਭਾ ਤੇ ਲੱਭਣਾ ਤੁਸੀਂ ਵੀ ਨਹੀਂ ਆ। ਥੋੜ੍ਹੀ ਬਹੁਤੀ ਰੱਬ ਤੋਂ ਡਰੋ ਤੇ ਨਗਰੀ ਦੀ ਸੇਵਾ ਕਰ ਲਓ। ਇਹ ਸੇਵਾ ਜਿਹੜੀ ਹੈ, ਇਹ ਕਰਮਾਂ ਭਾਗਾਂ ਨਾਲ ਮਿਲਦੀ ਜੇ, ਇਹ ਤੁਸੀਂ ਯਾਦ ਰੱਖਿਓ। ਅੱਜ ਤੁਹਾਡੇ ਕੈਮਰੇ ਤੇ ਕਹਿਣ ਡਿਆ, ਪ੍ਰਮਾਤਮਾ ਰਹਿਰਾਸ ਦਾ ਵੇਲਾ, ਜਿੱਦਣ ਕਿਸੇ ਚੰਗੀ ਜਗ੍ਹਾ ਤੇ ਆ ਗਿਆ ਤੇ ਇਤਿਹਾਸ ਲਿਖ ਕੇ ਜਾਊਂਗਾ, ਯਾਦ ਰੱਖਿਓ। ਮੈਨੂੰ ਜਿੱਥੇ ਮਰਜ਼ੀ ਬਾਹੋਂ ਫੜ ਲਿਓ, ਪਰ ਇਹ ਜਿਹੜੀਆਂ ਚੀਜ਼ਾਂ ਅੱਜ ਮੈਂ ਫੇਸ ਕਰ ਰਿਹਾ, ਇਹ ਹੋਣ ਨਹੀਂ ਦਊਂਗਾ ਆਉਣ ਵਾਲੇ ਸਮੇਂ 'ਚ।
ਸੋ ਇਹ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜੋ ਕਿ ਹਮੇਸ਼ਾ ਹੀ ਸਮਾਜ ਸੇਵੀ ਨੇ ਤੇ ਬਹੁਤ ਵੱਡੇ ਮੁੱਦੇ ਜਿਹੜੇ ਨੇ ਉਹ ਚੁੱਕਦੇ ਰਹਿੰਦੇ ਨੇ। ਲੇਕਿਨ ਇਹ ਸਮਰ ਪੈਲਸ ਦੀ ਗੱਲ ਕੀਤੀ ਜਾਵੇ ਤੇ ਸਮਰ ਪੈਲਸ ਨੂੰ ਲੈ ਕੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਹੀ ਆਪਣੇ ਆਪ ਨੂੰ ਬਹੁਤ ਮਹਿਫੂਜ਼ ਸਮਝਦੇ ਸਨ, ਨਾਲੇ ਇਹ ਬਹੁਤ ਪਿਆਰਾ ਉਹ ਤੇ ਅਜੀਜ਼ ਜਿਹੜਾ ਸਮਰ ਪੈਲਸ ਸੀਗਾ, ਔਰ ਇਸ ਦੀ ਲਾਗੇ ਛਾਗੇ ਦੀ ਜੋ ਗੰਦਗੀ ਆ ਉਸ ਨੂੰ ਦੇਖ ਕੇ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਸ਼ਰਮ, ਟੀਵੀ ਸਕਰੀਨ ਤੇ ਵੇਖਣ ਵਾਲੇ ਲੋਕਾਂ ਨੂੰ ਵੀ ਜ਼ਰੂਰ ਸ਼ਰਮ ਆਉਂਦੀ ਹੋਏਗੀ ਕਿ ਇਹ ਉਹ ਰਾਜ ਭਾਗ ਦੀ ਗੱਲ ਕਰਦੇ ਸਨ ਜਿਹੜੇ ਹੁਣ ਜੋ ਹਾਲਾਤ ਬਣੇ ਨੇ ਇਸ ਤੋਂ ਕਿੰਨੇ ਵਧੀਆ ਹਾਲਾਤ ਪਹਿਲੋਂ ਹੁੰਦੇ ਹੋਣਗੇ। ਕਿਸੇ ਟਾਈਮ ਤੇ ਮੈਂ ਪਹਿਲਾਂ ਜਿੱਦਾਂ ਸ਼ੁਰੂਆਤ 'ਚ ਕਿਹਾ ਸੀ ਕਿ ਇਹ 'ਚ ਮੱਛੀਆਂ ਪਲਦੀਆਂ ਹੋਣਗੀਆਂ, ਲੇਕਿਨ ਹੁਣ ਤਾਂ ਸ਼ਾਇਦ ਮੱਛਰ ਪਲਦੇ ਹੋਏ ਨਜ਼ਰ ਆ ਰਹੇ ਨੇ ਅਤੇ ਬਹੁਤ ਸਾਰੇ ਜਿਹੜੇ ਜਾਨਵਰ ਮਰੇ ਹੋਏ ਵਿੱਚੋਂ ਨਜ਼ਰ ਆਉਂਦੇ ਹੋਣਗੇ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜ਼ਰੂਰ ਇਸ ਨੂੰ ਵੇਖ ਕੇ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਤਾਂ ਹਮੇਸ਼ਾ ਕਰਦੇ ਹਾਂ, ਲੇਕਿਨ ਸ਼ਾਇਦ ਉਹਨਾਂ ਵੱਲੋਂ ਦਿੱਤੀਆਂ ਗਈਆਂ ਵਿਰਾਸਤਾਂ ਅਸੀਂ ਨਹੀਂ ਸਾਂਭ ਸਕਦੇ। ਲੇਕਿਨ ਕਿਤੇ ਨਾ ਕਿਤੇ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਜਦੋਂ ਵੀਡੀਓ ਜਾਏਗੀ ਤਾਂ ਸ਼ਾਇਦ ਹੋ ਸਕਦਾ ਇਹਦੀ ਸਫਾਈ ਜਿਹੜੀ ਆ ਉਹ ਜ਼ਰੂਰ ਹੋਵੇ। ਤੇ ਨਾਲ ਹੀ ਅਸੀਂ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਵੀ ਜ਼ਰੂਰ ਅਪੀਲ ਕਰਾਂਗੇ ਅਤੇ ਨਾਲ ਹੀ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਅਪੀਲ ਕਰਾਂਗੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਅਸੀਂ ਜੋ ਸਿੰਘਾਸਨ ਹੈ ਉਸ ਦੀ ਗੱਲ ਜ਼ਰੂਰ ਕਰਦੇ ਹਾਂ ਜਾਂ ਉਹਨਾਂ ਦੇ ਕੋਹੀਨੂਰ ਹੀਰੇ ਦੀ ਜ਼ਰੂਰ ਗੱਲ ਕਰਦੇ ਹਾਂ, ਲੇਕਿਨ ਜਿਹੜਾ ਇਹ ਹੀਰਾ ਆ ਇਸ ਨੂੰ ਸਾਂਭ ਲਈਏ ਤਾਂ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਸਾਨੂੰ ਕਿਤੇ ਨਾ ਕਿਤੇ ਕੋਈ ਸੀਸ ਜ਼ਰੂਰ ਦੇਣਗੇ। ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ ਜਾਵੇ ਤਾਂ ਸ਼ਾਇਦ ਉਹਨਾਂ ਨੇ ਕਦੀ ਵੀ ਨਹੀਂ ਸੋਚਿਆ ਹੋਵੇਗਾ ਕਿ ਜਿਸ ਰਾਜ ਨੂੰ ਉਹ ਛੱਡ ਕੇ ਚਲੇ ਨੇ ਉਸ ਰਾਜ ਦਾ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆਉਣਗੇ। ਦੂਸਰੇ ਪਾਸੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਤਾਂ ਜੋ ਕਿ ਉਹ ਵੀ ਜੇਕਰ ਉਹ ਚਾਹਣਗੇ ਤਾਂ ਸ਼ਾਇਦ ਹੋ ਸਕਦਾ, ਕਿਉਂਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਦੇ ਜੇਕਰ ਹੈਗੇ ਨੇ ਤੇ ਉਹ ਪੂਰੇ ਅੰਮ੍ਰਿਤਸਰ ਦੇ ਇੱਕ ਕਹਿੰਦੇ ਮਾਲਕ ਜਿਹੜੇ ਨੇ ਉਹ ਕਹਵਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਜੇ ਵੀ ਬਹੁਤ ਸਾਰੇ ਜਿਹੜੇ ਨੇ ਜਾਨਵਰ ਜਿਹੜੇ ਨੇ ਉਹ ਤੁਹਾਨੂੰ ਜਾਂ ਮੱਛਰ ਜਿਹੜੇ ਨੇ ਉਹ ਨਜ਼ਰ ਆਉਂਦੇ ਹੋਣਗੇ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਦੀ ਸਫਾਈ ਜੇਕਰ ਨਹੀਂ ਹੁੰਦੀ ਤਾਂ ਸੋਨੂ ਜੰਡਿਆਲਾ ਹੋਣਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਉਹ ਜ਼ਰੂਰ ਇਸ ਦੀ ਸਫਾਈ ਕਰਾਉਣਗੇ, ਚਾਹੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੀਮਤ ਜਿਹੜੀ ਆ ਉਸ ਦੀ ਅਦਾ ਕਰਨੀ ਪਵੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਇਸ ਮਹਾਰਾਜਾ ਰਣਜੀਤ ਸਿੰਘ ਦੇ ਸਮਰ ਪੈਲਸ ਨੂੰ ਕਦੋਂ ਤੱਕ ਠੀਕ ਕਰਾਇਆ ਜਾਂਦਾ ਹੈ ਤੇ ਕਦੋਂ ਤੱਕ ਇਸ ਦੀ ਸਫਾਈ ਹੁੰਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।